ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ punjabivloggarsimar ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਮੈਂ ਵੀ ਠੀਕ ਆ। ਔਰ ਅੱਜ ਹੈ ਦਿਨ, ਇਹ ਘਰਾਂ ਰਹਿ ਕੇ ਦਿਨ ਵੀ ਨਹੀਂ ਪਤਾ ਲੱਗਦਾ, ਮੰਗਲਵਾਰ। ਤੇ ਬੱਚਿਆਂ ਦੀਆਂ ਛੁੱਟੀਆਂ ਵੱਧ ਗਈਆਂ ਨੇ ਹਫਤਾ ਹੋਰ। ਤੇ ਫਿਰ ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਇੱਥੇ ਲੁਧਿਆਣੇ ਵਿੱਚ, ਤਾਂ ਬਹੁਤ ਬੁਰਾ ਹਾਲ ਹੈ। ਲੁਧਿਆਣੇ 'ਚ ਕੀ, ਸਾਰੇ ਪਾਸੇ ਹੀ ਇਹੀ ਹਾਲ ਹੈ। ਤੇ ਮਤਲਬ ਬੱਚਿਆਂ ਨੂੰ 14 ਤਰੀਕ ਤੱਕ ਵੱਧ ਗਈਆਂ, 15 ਨੂੰ ਜਾਣਾ ਸਕੂਲ। ਹੁਣ ਬੱਚੇ ਕੋਠੇ ਪਰ ਲੱਗੇ ਵੇ ਉੱਪਰ ਖੇਡਣ। ਤੇ ਅੱਜ ਗਾਜਰਾਂ ਲਈਆਂ, ਕਹਿੰਦੇ ਅੱਜ gajrela ਬਣਾਓ ਸਾਡੇ ਵਾਸਤੇ, ਅੱਜ ਇਹਨਾਂ ਦੀ ਡਿਮਾਂਡ ਆਈ। ਔਰ ਆਨਲਾਈਨ ਕਲਾਸਾਂ ਵੈਸੇ ਆਰਡਰ ਆ ਗਏ, ਬਟ ਅਸੀਂ ਨਹੀਂ ਲਗਵਾਉਂਦੇ ਕਿਉਂਕਿ ਫੋਨ ਇੱਕ ਹੈ, ਮੇਰਾ ਹੀ ਰਹਿ ਜਾਂਦਾ, ਹਸਬੈਂਡ ਚਲੇ ਜਾਂਦੇ ਡਿਊਟੀ ਤੇ ਉਹ ਆਪਣਾ ਫੋਨ ਲੈ ਜਾਂਦੇ, ਤੇ ਦੋ ਬੱਚੇ ਹੈ, ਤੇ ਮੇਰਾ ਫੋਨ ਵੀ ਨਾ ਹੈਂਗ ਹੋ ਜਾਂਦਾ ਹੈ, ਮਤਲਬ ਇਹਦੇ ਪਰ ਅਸੀਂ ਲਗਾ ਨਹੀਂ ਸਕਦੇ ਹੈਗੀ ਮੈਂ ਕਲਾਸਾਂ। ਇੱਕ ਤਾਂ ਇਹ 'ਚ ਨੈੱਟ ਬਹੁਤ ਉੱਡਦਾ ਤੇ ਦੂਸਰਾ ਫੋਨ ਵੀ ਹੈਂਗ ਹੋ ਜਾਂਦਾ। ਚਲੋ ਕੋਈ ਨਹੀਂ, ਉਹ ਵਰਕ ਭੇਜ ਦਿੰਦੇ ਬਾਅਦ ਵਿੱਚ, ਫਿਰ ਉਹ ਬੱਚੇ ਕਰ ਲੈਂਦੇ ਕੰਮ ਆਪਣਾ। ਤੇ ਹੁਣ ਬੱਚੇ ਉੱਪਰ ਹੀ ਖੇਡ ਰਹੇ ਨੇ ਤੇ ਫਿਰ ਮੈਂ ਨੀਚੇ ਬੈਠੀ ਸੀਗੀ, ਤਾਂ ਫਿਰ ਮੈਂ ਗਾਜਰਾਂ ਲਈਆਂ, ਮੈਂ ਕਿਹਾ ਚਲੋ ਗਾਜਰਾਂ ਨੂੰ ਧੋ ਲੈਂਦੇ ਆ ਚੰਗੀ ਤਰ੍ਹਾਂ। ਤੇ ਮੈਂ ਕੜਾਹੀ ਕੱਢਣੀ ਵੱਡੀ ਸਾਰੀ ਪੇਟੀ ਵਿੱਚੋਂ। ਹੁਣ ਪੇਟੀ ਵਿੱਚੋਂ ਕੱਢਦੀ ਹੈ ਕਿਉਂਕਿ ਪੇਟੀ ਇੱਧਰ ਹੈ, ਇਸ ਜਿਹੜੇ ਆਹ ਵਾਲੇ ਪਰਦੇ ਆ ਨਾ ਇੱਧਰ, ਇਹਨਾਂ ਦੇ ਪਿੱਛੇ ਪੇਟੀ ਹੈ। ਤੇ ਇਹ ਵਾਲਾ ਇਸ ਤਰ੍ਹਾਂ ਸਾਡਾ ਸਾਰਾ ਕਮਰਾ ਹੈ ਤੇ ਇੱਧਰ ਅਸੀਂ ਬੈੱਡ ਲਗਾਇਆ ਵਾ, ਦਰਵਾਜ਼ਾ, ਮਤਲਬ ਕਮਰਾ ਕਾਫੀ ਵੱਡਾ ਹੈ। ਤੇ ਆਹ ਵਾਲੀ ਨਾ ਇਹਦੇ ਪਿੱਛੇ ਪੇਟੀ ਹੈ, ਉੱਪਰ ਅਸੀਂ ਪਰਦਿਆਂ ਦੀ ਪਾਰਟੀਸ਼ਨ ਕੀਤੀ ਵੀ ਇਸ ਤਰ੍ਹਾਂ। ਇਨ ਫਿਊਚਰ ਦੀ ਫਿਰ ਪਲੈਨਿੰਗ ਹੈ, ਉੱਪਰ ਮਿਆਨੀ ਵੀ ਪਾਈ ਵੀ ਹੈ ਨਾ ਇਹਦੇ, ਫਿਰ ਮੀਨਸ ਇਹ ਹੈ ਕਿ ਪੇਟੀ ਨੂੰ ਅਸੀਂ ਅੱਗੇ ਸ਼ਿਫਟ ਕਰ ਦਾਂਗੇ, ਕਿਉਂਕਿ ਪੇਟੀ ਮੇਰੇ ਵਿਆਹ ਦੀ ਹੈ, ਮੰਮੀ ਨੇ ਦਿੱਤੀ ਸੀਗੀ ਪੇਟੀ। ਇਹ ਮੇਰਾ ਦਾਜ ਹੀ ਕਹਿ ਲਓ ਇੱਕ ਤਰ੍ਹਾਂ ਨਾਲ। ਮਾਂ ਨੇ ਸਾਰਾ ਸਮਾਨ ਦਿੱਤਾ ਵਾ ਆਪਣਾ ਪੂਰਾ ਗ੍ਰਸਤੀ ਦਾ, ਜਿੱਦਾਂ ਜੋ ਇੱਕ ਕੁੜੀ ਨੂੰ ਚਾਹੀਦਾ ਹੁੰਦਾ ਨਾ ਸਾਰਾ ਸਮਾਨ, ਉਹ ਸਾਰਾ ਏ। ਹੁਣ ਜਿਹੜੀ ਚੀਜ਼ ਦੀ ਮੈਨੂੰ ਲੋੜ ਪੈਂਦੀ ਆ ਨਾ, ਫਿਰ ਮੈਂ ਆਪਣੀ ਪੇਟੀ ਵਿੱਚੋਂ ਕੱਢ ਲੈਂਦੀ ਆ। ਹੁਣ ਜਿਸ ਤਰ੍ਹਾਂ ਅੱਜ gajrela ਬਣਨਾ, ਤੇ ਆ ਜਿਹੜੀਆਂ ਡੇਲੀ ਯੂਜ਼ ਵਾਲੀਆਂ ਕੜਾਹੀਆਂ ਏ, ਇਹਦੇ ਵਿੱਚ ਤਾਂ ਨਹੀਂ ਬਣਾਵਾਂਗੀ, ਤੇ ਵੱਡੀ ਕੜਾਹੀ ਹੈ ਨਾ ਜਿਹੜੀ ਮੰਮੀ ਨੇ ਪਾਈ ਵੀ, ਤੇ ਨਾਲੇ ਮੇਰੀ ਮੰਮੀ ਦੀਆਂ ਯਾਦਾਂ ਏ ਉਹ, ਹੈ ਨਾ। ਮੈਂ ਔਰ ਮੰਮੀ ਨੇ ਖੁਦ ਸਮਾਨ ਸਾਰਾ ਖਰੀਦਿਆ ਵਾ ਸੀ ਜਦੋਂ ਮੇਰਾ ਵਿਆਹ ਹੋਣਾ ਸੀ ਨਾ, ਤਾਂ ਅਸੀਂ ਕਈ ਮਹੀਨੇ ਪਹਿਲਾਂ ਸਾਰਾ ਸਮਾਨ ਖਰੀਦਿਆ ਵਾ। ਹੁਣ ਤਾਂ ਮੰਮੀ ਹੈ ਨਹੀਂ ਹੈ, ਮੰਮੀ ਚਲੇ ਗਏ ਨੇ ਉੱਪਰ, ਤੇ ਮੰਮੀ ਦਾ ਸਾਰਾ ਸਮਾਨ ਇੱਥੇ ਹੈ। ਤੇ ਹਰੇਕ ਚੀਜ਼ ਮਤਲਬ ਯਾਦ ਨਾ ਜੁੜੀ ਹੁੰਦੀ ਉਹ ਮਤਲਬ ਉਸ ਇਨਸਾਨ ਨਾਲ। ਤਾਂ ਹੁਣ ਮੈਂ ਇੱਧਰੋਂ ਪੇਟੀ ਵਿੱਚੋਂ ਕੱਢਣੀ ਹੈ ਕੜਾਈ, ਫਿਰ ਗਾਜਰਾਂ ਨੂੰ ਧੋਣਾ, ਕੱਦੂਕਸ ਕਰਨਾ, ਕਿਉਂਕਿ ਟਾਈਮ ਲੱਗੇਗਾ। ਤੇ ਡਰਾਈ ਫਰੂਟ ਸਾਡੇ ਪਾਸ ਹੈ ਨਹੀਂ ਹੈ। ਤੇ ਹੁਣ ਮੈਂ ਜਾਣਾ ਵੀ ਨਹੀਂ ਹੈ ਦੁਕਾਨ ਲੈਣ, ਕਿਉਂਕਿ ਠੰਡ ਬਹੁਤ ਹੈ, ਮੇਰੇ ਤੋਂ ਨਹੀਂ ਬਾਹਰ ਨਿਕਲਿਆ ਜਾਂਦਾ, ਅਸੀਂ ਅੰਦਰ ਹੀ ਠੀਕ ਹੈ। ਤੇ ਹੁਣ ਉਹ ਕਰਨਾ ਆਪਣਾ ਕੀ ਕਰਨਾ, ਹਾਂ, ਮੂੰਗਫਲੀ ਪਈ ਹੈ, ਮੂੰਗਫਲੀ ਪਾਣੀ ਖੂਬ, ਤੇ ਇੱਕ ਪਈ ਹੈ ਮਗਜ, ਮਗਜ ਵੀ ਪਾ ਦਾਂਗੇ। ਮੂੰਗਫਲੀ ਪਈ ਹੈ ਤੇ ਉਹਨੂੰ ਛਿੱਲ ਕੇ ਨਾ ਤਕੜੀ ਸਾਰੀ ਵੱਡੀ ਸਾਰੀ ਕੌਲੀ ਭਰ ਕੇ ਉਹ ਵਾਲੀ ਪਾ ਦਾਂਗੇ। ਤੇ ਹਾਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ punjabivloggarsimar ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਚੈਨਲ ਨਹੀਂ ਕੀਤਾ ਹੈ। ਤਾਂ ਚਲੋ ਹੁਣ ਮੈਂ ਤੁਹਾਨੂੰ ਮਿਲਦੀ ਆ ਥੋੜੀ ਦੇਰ 'ਚ ਜਦੋਂ ਸਮਾਨ ਕੱਢਣਾ। ਤੇ ਬੱਚੇ ਉੱਪਰ ਨੱਚ ਰਹੇ ਨੇ, ਉਹਨਾਂ ਨੂੰ ਕੋਈ ਠੰਡ ਨਹੀਂ ਲੱਗਦੀ ਕਿਉਂਕਿ ਬੱਚੇ ਉਹ ਅੰਦਰ ਵੀ ਅਸੀਂ ਕਿੰਨੀ ਕੁ ਦੇਰ ਰੱਖਣੇ, ਰਜ਼ਾਈਆਂ 'ਚ ਬੈਠਦੇ ਵੀ ਨਹੀਂ ਐ। ਬਾਕੀ ਏਦਾਂ ਏ, ਆ ਗਏ ਸ਼ਾਇਦ। ਆਵਨੂਰ, ਦੀਦੀ ਕਿੱਥੇ ਹੈ? ਆ ਜ਼ਰਾ ਇੱਧਰ। ਉਹ ਮੈਂ ਕੜਾਹੀ ਕੱਢਣੀ ਪੇਟੀ ਵਿੱਚ ਤੇ ਹੈਲਪ ਕਰਾਓ, gajrela ਖਾਣਾ ਜੇ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ।
ਸਤਿ ਸ਼੍ਰੀ ਅਕਾਲ।
ਤੇ ਉੱਪਰ ਕੀ ਕਰਦੇ ਪਏ?
ਖੇਲ ਰਹੇ ਸੀ ਵਿਵਾਨ ਨਾਲ।
ਵਿਵਾਨ ਨਾਲ? ਉਹ ਠੰਡ ਚ?
Madam teacher.
Madam teacher, madam ਹੀ ਬਣਨਾ ਤੁਸੀਂ ਹੁਣ। ਤੁਸੀਂ ਸਕੂਲ ਤਾਂ ਉਹ ਕਰਨਾ।
ਟੀਚਰ। ਮੈਟ ਕਿੱਥੇ ਆ? ਮੈਟ ਨਹੀਂ, ਚਟਾਈ।
ਚਟਾਈ ਉੱਪਰ ਹੀ ਹੈ ਬਾਬੂ, ਜਿਹੜਾ ਉੱਪਰ ਵਾਲਾ ਜਿਸ ਬਾਥਰੂਮ 'ਚ ਬਾਲੇ ਪਏ ਵੇ, ਉਹਦੇ ਵਿੱਚ ਹੈ।
ਹੈ ਨਹੀਂ।
ਉੱਥੇ ਰੱਖੀ ਫੋਲਡ ਕਰਕੇ, ਉੱਥੇ ਹੀ ਹੈ ਚਟਾਈ, ਹੋਰ ਕਿੱਥੇ ਹੈ?
ਪਤਾ ਨਹੀਂ।
ਪਗਲੀ। ਚਲੋ ਮੈਂ ਤੁਹਾਨੂੰ ਮਿਲਦੀ ਆ ਥੋੜੀ ਦੇਰ ਵਿੱਚ, ਵੀਡੀਓ ਵਿੱਚ ਤੁਸੀਂ ਬਣੇ ਰਹੋ। ਵੀਡੀਓ ਤੁਹਾਨੂੰ ਚੰਗੀ ਲੱਗਦੀ, ਪਲੀਜ਼ ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਪਲੀਜ਼ ਫੁੱਲ ਦੇਖਿਆ ਕਰੋ।
ਹੂੰ ਹੂੰ
ਹਾਂ, ਪੇਟੀ ਵਿੱਚੋਂ ਕੱਢਣੀ ਕੜਾਹੀ। ਆ ਜਾਓ, ਤੁਹਾਨੂੰ ਵੀ ਆਪਣਾ ਦਾਜ ਦਿਖਾਵਾਂ। ਤਾਂ ਦੇਖੋ ਦੋਸਤੋ, ਮੈਂ ਪੇਟੀ ਵਿੱਚੋਂ ਕੱਢ ਰਹੀ ਹਾਂ ਇੱਥੇ ਕੜਾਹੀ। ਮੈਂ ਇੱਥੇ ਪਹਿਲਾਂ ਪੇਟੀ ਨੂੰ ਖੋਲਦੀ ਹਾਂ ਤੇ ਮੇਰਾ ਸਾਰਾ ਸਮਾਨ ਹੈ ਇਹਦੇ ਵਿੱਚ, ਮਤਲਬ ਜਿਹੜਾ ਮੇਰੀ ਚੀਜ਼ ਯੂਜ਼ ਦਾ ਸਮਾਨ ਮੰਮੀ ਨੇ ਸਾਰਾ ਪਾਇਆ ਵਾ ਤੇ ਜਿਹੜੀ ਮੈਨੂੰ ਚੀਜ਼ ਦੀ ਲੋੜ ਹੁੰਦੀ ਫਿਰ ਮੈਂ ਉਹਨੂੰ ਕੱਢ ਲੈਂਦੀ ਹਾਂ। ਇਹ ਪਰਾਤ ਹੈ ਸਟੀਲ ਦੀ, ਮਤਲਬ ਬਹੁਤ ਸਾਰਾ ਪੂਰਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਧੀ ਨੂੰ ਜੋ ਆਪਣੀ ਮਾਂ ਨੇ ਦਿੱਤਾ ਹੁੰਦਾ ਆਪਣੇ ਹੱਥੀਂ, ਉਹ ਵਾਲਾ ਸਮਾਨ ਹੈ। ਤੇ ਤੁਸੀਂ ਸਮਝ ਸਕਦੇ ਹੋ ਕਿ ਇਹਦੇ ਵਿੱਚ ਕੀ ਕੀ ਸਮਾਨ ਹੁੰਦਾ, ਮਤਲਬ ਰਸੋਈ ਦਾ ਸਾਰਾ ਸਮਾਨ ਹੈ, ਬਿਸਤਰੇ ਵਗੈਰਾ, ਜਿੱਦਾਂ ਰਸੋਈ ਭਾਂਡਾ ਠੀਕਰਾ ਸਾਰਾ ਹੀ ਹੈ। ਤੇ ਜਿਹੜਾ ਜਿਹੜਾ ਸਮਾਨ ਦੀ ਮੈਨੂੰ ਲੋੜ ਪਈ ਨਾ, ਉਹ ਵਾਲਾ ਮੈਂ ਲਗਾ ਵੀ ਲਿਆ ਵਾ। ਤੇ ਬਸ ਇੱਥੇ ਮੈਂ ਕੜਾਹੀ ਲੱਭਣ ਦੀ ਕੋਸ਼ਿਸ਼ ਕਰ ਰਹੀ ਆ, ਬਟ ਮੈਨੂੰ ਇਹਦੇ ਵਿੱਚੋਂ ਨਹੀਂ ਮਿਲੀ। ਉਹ ਮੈਨੂੰ ਮਿਲੀ ਸੀਗੀ ਬੈੱਡ ਵਿੱਚੋਂ। ਇੱਦਾਂ ਹੀ ਹੋ ਜਾਂਦਾ ਕਿਉਂਕਿ ਜਦੋਂ ਅਸੀਂ ਸਮਾਨ ਕਿਤੇ ਰੱਖਦੇ ਆ ਨਾ, ਜਦੋਂ ਅਸੀਂ ਅਗਲੀ ਵਾਰੀ ਉਹਨੂੰ ਲੱਭਣਾ ਹੁੰਦਾ, ਨਹੀਂ ਲੱਭਦਾ ਉਹ। ਹੋ ਜਾਂਦਾ ਕਾਫੀਆਂ ਨਾਲ ਇੱਦਾਂ। ਚਲੋ ਕੋਈ ਗੱਲ ਨਹੀਂ, ਉੱਥੇ ਕੀ ਹੈ, ਆਪਣੀ ਪੇਟੀ ਹੈ, ਆਪਣਾ ਘਰ ਹੈ, ਅਸੀਂ ਕਿਹੜੇ ਕਿਤੇ ਨੂੰ ਜਾਣਾ ਬੱਸ ਫੜ ਕੇ। ਤਾਂ ਫਿਰ ਇੱਥੇ ਮੈਂ ਸਮਾਨ ਦੇਖ ਦਿੰਦੀ ਆ, ਨਾਲ ਪੇਟੀ ਨਾ ਖੁੱਲ ਵੀ ਜਾਂਦੀ, ਮਤਲਬ ਹਵਾ ਲੱਗ ਜਾਂਦੀ ਨੂੰ ਥੋੜੇ ਟਾਈਮ ਬਾਅਦ ਤੋਂ ਜਦੋਂ ਅਸੀਂ ਖੋਲਦੇ ਆ। ਮੇਰਾ ਡਿਨਰ ਸੈੱਟ ਹੈ ਪੂਰਾ 151 ਭਾਂਡਿਆਂ ਦਾ ਇਹ ਵਾਲਾ, ਤੇ ਇਹਨੂੰ ਫਿਰ ਮੈਂ ਹਜੇ ਉੱਪਰ ਰੱਖਦੀ ਹਾਂ ਕਿਉਂਕਿ ਇਹ ਬਹੁਤ ਭਾਰੀ ਸੀਗਾ ਸਟੀਲ ਦਾ ਇਹ। ਤੇ ਆ ਸਾਰੇ ਖੇਸ ਵਗੈਰਾ, ਦਰੀਆਂ, ਚਾਦਰਾਂ, ਰਜ਼ਾਈਆਂ, ਸਰਾਣੇ, ਰਸੋਈ ਦਾ ਸਾਰਾ। ਅਸੀਂ ਕੜਾਹੀ ਹੁਣ ਅਸੀਂ ਗਾਜਰਾਂ ਨੂੰ ਧੋਵਾਂਗੇ ਕਿਉਂਕਿ gajrela ਬਣਾਉਣਾ ਸੌਖਾ ਥੋੜੇ ਹੈ। ਧੋਣੀਆਂ ਪੈਣੀਆਂ, ਰਗੜਨੀਆਂ ਪੈਣੀਆਂ, ਕੱਦੂਕਸ ਕਰਨੀਆਂ, ਫਿਰ ਉਹਦੇ ਬਾਅਦ ਚ ਬਣਾਉਣਾ ਸ਼ੁਰੂ ਕਰਨਾ। ਤਾਂ ਚਲੋ ਅਸੀਂ ਤੁਹਾਨੂੰ ਮਿਲਦੇ ਹਾਂ ਥੋੜੀ ਦੇਰ 'ਚ। ਹਾਂਜੀ ਮੈਡਮ ਜੀ, ਚਾਹ ਦਾ ਧਰ ਲਿਆ ਪਤੀਲਾ? 4 ਵੱਜ ਗਏ। ਪੱਕੀ ਡਿਊਟੀ ਹੈ ਕੀਰਤੀ ਦੀ ਤਾਂ, ਬਸ 4 ਵੱਜਦੇ ਘੜੀ ਵੱਲ ਨੂੰ ਦੇਖਦੀ ਤੇ ਕੀਰਤੀ ਧਰ ਲੈਂਦੀ ਆਪਣੀ ਚਾਹ ਦਾ ਪਤੀਲਾ। ਲੋ ਜੀ, ਪਿਓ ਮਲਾਈ ਵਾਲੀ ਚਾਹ। ਤਾਂ ਅਵਨੂਰ ਕੌਰ ਕਟਵਾਲ ਹਜੇ ਉੱਪਰ ਹੀ ਹੈ ਤੇ ਇੱਧਰ ਕੀਰਤੀ ਨੇ ਬਣਾ ਲਈ ਚਾਹ ਤੇ ਹੁਣ ਲੱਗੀ ਵੀ ਆਪਣੀ ਚਾਹ ਨਾਲ ਕੁਝ ਖਾਣੇ ਦੀ ਤਿਆਰੀ ਕਰਨ। ਕਿਆ ਖਾਣਾ ਅੱਜ?
ਬਿਸਕਿਟ।
ਹੈਂ?
ਬਿਸਕਿਟ।
ਬਿਸਕਿਟ ਚਾਹ ਨਾਲ? ਸੁੱਕੀ ਚਾਹ ਪੀ ਲਿਆ ਕਰੋ ਕਦੀ।
ਪੀ ਲਓ।
ਤੂੰ ਪੀ ਲੈ।
ਤੂੰ ਵੀ ਲੈ। ਕੰਮ ਕੀਤਾ ਸਕੂਲ ਦਾ ਅੱਜ? ਆਇਆ ਆਇਆ ਹੀ ਨਹੀਂ ਅੱਜ, ਤੇਰੇ ਸਕੂਲ ਵਾਲਿਆਂ ਨੂੰ ਕੰਮ ਦਾ ਚੇਤਾ ਹੀ ਭੁੱਲ ਗਿਆ। ਚਲੋ ਹੁਣ ਫਿਰ ਤੁਸੀਂ ਕੀ ਕਰਨਾ, ਹੁਣ ਤੁਸੀਂ ਗਜਰੇਲੇ ਦੀ ਤਿਆਰੀ ਕਰ ਲਓ। ਠੀਕ ਆ? ਬਣ ਗਈ ਚਾਹ? ਚਾय ਬਣਾਉ ਰੀ। ਕਿੱਦਾਂ ਚਾय ਬਣਾਉ ਰੀ? ਤੇਰੇ ਬਾਪ ਨੇ ਹੋਟਲ ਖੋਲ ਰੱਖਿਆ। ਕੀਰਤੀ, ਚਾय ਬਣਾਉ ਰੀ। ਉਹ ਕਿੱਦਾਂ ਕਹਿੰਦਾ ਫਿਰ ਮੁੰਡਾ, ਤੇਰੇ ਬਾਪ ਨੇ ਹੋਟਲ ਖੋਲ ਰੱਖਿਆ ਕੇ। ਚਲੋ ਚਲੋ, ਬਣਾਓ ਬਣਾਓ, ਚਾਹ ਬਣਾਓ, ਅੱਛੇ ਬੱਚੇ ਬਣੋ, ਚਾਹ ਬਣਾਓ, ਗੁੱਡ ਗਰਲ। ਫਿਰ ਆ ਸਬਜ਼ੀ ਬਣਾਣੀ ਗਾਜਰਾ ਮਟਰ, ਆਲੂ ਗਾਜਰਾ ਮਟਰ। ਓਕੇ, ਰੋਜ਼ ਹੀ ਗਾਜਰਾ ਮਟਰ ਗਾਜਰਾ ਮਟਰ ਖਾਈ ਜਾਓ। ਗਾਜਰਾਂ ਨੂੰ ਧੋਵੋ ਚੰਗੀ ਤਰ੍ਹਾਂ ਪਾਣੀ ਨਾਲ। ਆ ਦੇਖੋ, ਗਰਮ ਪਾਣੀ ਲਿਆ ਵਾ, ਉਹਦੇ ਚ ਐਨ ਇਹਨੂੰ ਚੰਗੀ ਤਰ੍ਹਾਂ ਧੋ ਦਿਓ। ਗਾਜਰਾਂ ਸੋਹਣੀਆਂ ਹੈ, ਲਾਲ ਲਾਲ, ਸੋਹਣਾ ਬਣੇਗਾ ਇਹਦਾ। ਹਾਂ ਬਸ ਇੱਥੇ ਮੈਂ ਤੇ ਲੱਗਿਆ ਵਾ ਕੀਰਤੀ ਬਣਾਉਣ gajrela, ਅਸੀਂ ਲੱਗੇ ਵੇ ਆਪਣੀ ਤਿਆਰੀ ਕਰਨ। ਆ ਦੇਖੋ ਇੱਧਰ,
ਦੀਦੀ ਗਾਜਰ ਕੱਦੂਕਸ ਕਰ ਰਹੀ, ਮੰਮਾ ਛਿਲਕੇ ਦੇ ਰਹੇ।
ਹਾਂ ਮੈਂ ਕਰੋੜ ਕਰੋੜ ਕੇ ਦੇ। ਤੇ ਅਸੀਂ ਨਾਲ ਲੱਗਦੇ ਹੀ ਗਾਜਰਾਂ ਮਟਰ ਵੀ ਚੀਰ ਲਿਆ ਮੈਨੇ ਸਬਜ਼ੀ ਵਾਸਤੇ, ਤੇ ਉਹ ਕਰੂੰਗੀ ਇਹਦੇ ਵਿੱਚ ਆ ਸ਼ਲਗਮ ਪਾ ਦੇਣਾ, ਇੱਕ ਮਸਾਲਾ ਆ ਕੇ ਬਣਾਉਣਾ। ਹੁਣ ਪਹਿਲਾਂ ਮੈਂ ਜਾ ਕੇ ਲਿਆਵਾਂ ਦੁੱਧ, ਬਾਹਰ ਦੇਖਦੀ ਹਾਂ ਬੱਚੇ, ਉਹਨਾਂ ਨੂੰ ਨਾਲ ਲੈ ਕੇ ਜਾਣਾ ਪੈਣਾ।
ਅੰਜੇ ਤੂੰ ਬਣਾ ਵੀਡੀਓ, ਦੀਦੀ ਇੱਧਰ ਆ ਜਾ। ਚਲੋ ਮੈਂ ਗਿਰੂਗੀ ਕਹਾਂ ਪੇ? ਆਪ ਨਾ ਐਸੇ ਹੋ ਜਾਣਾ, ਐਸੇ ਐਸੇ ਹੋ ਜਾਣਾ। ਹਾਂ ਚਲੋ। ਹਾਂ ਹਾਂ।
ਤਾਂ ਦੋਸਤੋ, ਇੱਥੇ ਸਾਡੇ ਨਾਲ ਨਾ ਨਰਸਰੀ ਆ। ਫਿਰ ਜਦੋਂ ਅਸੀਂ ਦੁੱਧ ਲੈਣ ਗਏ ਸੀ ਨਾ, ਫਿਰ ਅਸੀਂ ਇੱਥੋਂ ਧਨੀਆ ਲੈ ਕੇ ਆਏ 10 ਰੁਪਏ ਦਾ। ਮਰਜਣੇ ਨਾ ਥੋੜਾ ਜਿਹਾ ਧਨੀਆ ਦਿੱਤਾ ਬਸ। ਬਸ ਇੱਥੇ ਕੀਰਤੀ ਉਹੀ ਗਈ ਹੈ ਲੈਣ। ਚਲੋ ਇੱਦਾਂ ਕਿ ਤਾਜ਼ਾ ਮਿਲ ਜਾਂਦਾ। ਤੇ ਬਾਕੀ ਵੈਸੇ ਤਾਂ ਦੂਸਰੀ ਸਾਈਡ ਵੀ ਖੜੇ ਹੁੰਦੇ ਰੇਹੜੀਆਂ ਵਾਲੇ, ਉਹ ਥੋੜਾ ਸਾਨੂੰ ਦੂਰ ਪੈ ਜਾਂਦਾ, ਫਿਰ ਅਸੀਂ ਉੱਧਰ ਅਸੀਂ ਗਏ ਨਹੀਂ। ਸਭ ਤੋਂ ਪਹਿਲਾਂ ਆਪਾਂ ਲੈ ਲਈਏ ਵੱਡੀ ਸਾਰੀ ਕੜਾਹੀ ਤੇ ਉਹਦੇ ਵਿੱਚ ਅਸੀਂ ਪਾਤਾ ਹੈ ਦੇਸੀ ਘਿਓ। ਤੇ ਕੀਰਤੀ ਬਣਾਉਂਗੀ ਅੱਜ gajrela. ਤੇ ਇੱਧਰ ਸਾਡੀਆਂ ਗਾਜਰਾਂ ਕੱਦੂਕਸ ਕੀਤੀਆਂ ਹੋਈਆਂ। ਤੇ ਆ ਇੱਧਰ ਮੈਂ ਥੋੜੀ ਜੀ ਨਾ ਉਹ ਤਿਲ ਵਾਲੀ ਗੱਚਕ ਹੁੰਦੀ ਨਾ, ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਬਣੇਗੀ ਹਜੇ, ਮਤਲਬ ਇਹਨੂੰ ਟਾਈਮ ਲੱਗਣਾ ਥੋੜਾ ਜਿਹਾ ਉਹ ਹੋਣੇ ਨੂੰ, ਸੈੱਟ ਹੋਣੇ ਨੂੰ। ਤੇ ਇੱਧਰ ਸਾਡਾ ਘਿਓ ਹੋ ਰਿਹਾ ਜਿੰਨੇ ਨੂੰ ਗਰਮ, ਤੇ ਹਜੇ ਥੋੜੇ ਹਿਲਾਣਾ, ਗਾਜਰਾਂ ਪਾਣੀਆਂ ਤਾਂ ਹੀ ਹਿਲਾਣਾ।
ਮੈਂ
ਤੇ ਆ ਦੇਖੋ ਘਿਓ ਸਾਡਾ ਦੇਖਣਾ ਸੀ ਮਾੜਾ ਜਿਹਾ ਨਾ, ਪਹਿਲਾਂ ਥੋੜੀ ਜਿਹੀ ਗਾਜਰਾਂ ਪਾ ਕੇ ਦੇਖਾਂਗੇ। ਘਿਓ ਸਾਡਾ ਹੋ ਗਿਆ, ਘਿਓ ਹੋ ਗਿਆ, ਆਵਾਜ਼ ਆ ਗਈ, ਇਹਦਾ ਮਤਲਬ ਘਿਓ ਸਾਡਾ ਗਰਮ ਹੋ ਗਿਆ। ਤੇ ਮੈਂ ਪਾਉਂਦੀ ਹਾਂ ਕੜਛੀ ਨਾਲ, ਇਹ ਬਣਨਾ ਕੁੱਕ ਭਾਰੀ। ਫਿਰ ਅਸੀਂ ਇਹਦੇ ਵਿੱਚ ਸਾਰੀਆਂ ਗਾਜਰਾਂ ਨੂੰ ਪਾ ਕੇ ਚੰਗੀ ਤਰ੍ਹਾਂ ਝੱਸਾਂਗੇ। ਕੀ ਕਰਾਂਗੇ? ਝੱਸਾਂਗੇ ਮੀਨਜ਼।
ਚੱਸਾਂਗੇ।
ਹਾਂ,
ਮੈਂ ਮਿਕਸ ਕਰੂੰਗੀ।
ਆ ਗਿਆ ਨਾ। ਇੱਕ ਕੜਛੀ ਪਹਿਲਾਂ ਘਿਓ ਦੀ ਪਾਈ, ਠੀਕ ਹੈ ਨਾ। ਫਿਰ ਅਸੀਂ ਉਹਨੂੰ ਜਦ ਘਿਓ ਸਾਡਾ ਗਰਮ ਹੋ ਜਾਣਾ, ਫਿਰ ਅਸੀਂ ਉਹ ਪਾ ਦੇਣੀ ਹੈ ਤੇ ਗਾਜਰਾਂ। ਲੈ ਛੇੜਾ ਦੇ ਐਨ ਚੰਗੀ ਤਰ੍ਹਾਂ ਗਾਜਰ ਨਾ ਕੋਈ ਥਾਲੀ 'ਚ ਰਹਿ ਨਾ ਜਾਵੇ। ਐਨ ਚੰਗੀ ਤਰ੍ਹਾਂ ਦੇ ਛੇੜਾ। ਠੰਡਾ ਹੀ ਹੈ ਇਹ।
ਗਰਮ ਹੈ ਥੋੜਾ।
ਕੰਬੇ ਠੰਡਾ ਹੀ ਹੈ, ਠੰਡ ਹੀ ਹੈ। ਐਨ ਗਾਜਰਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਘਿਓ ਵਿੱਚ। ਤੇ ਹੁਣ ਅਸੀਂ ਉਹਦੇ ਵਿੱਚ ਪਾ ਦਾਂਗੇ ਦੁੱਧ। ਇਹ ਮੇਰਾ ਇੱਕ ਗਲਾਸ ਦੁੱਧ ਹੈ ਤੇ ਮੈਂ ਅੱਧਾ ਹੀ ਪਾਇਆ ਫਿਲਹਾਲ, ਫਿਰ ਬਾਕੀ ਅਸੀਂ ਬਾਅਦ ਵਿੱਚ ਦੇਖਾਂਗੇ। ਹੁਣ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਵੈਸੇ ਪੈ ਹੀ ਜਾਣਾ ਇਹ ਗਾਜਰਾਂ ਦੇ ਹਿਸਾਬ ਨਾਲ, ਥੋੜਾ ਜਿਹਾ ਹੋਰ ਪਾਤਾ। ਇੱਥੇ ਨਾਲ ਨਾਲ ਕੀਰਤੀ ਕਰ ਰਹੀ ਹੈ ਸਬਜ਼ੀ ਦੀ ਤਿਆਰੀ। ਸਬਜ਼ੀ ਨੂੰ ਤੜਕਾ ਇਹ ਨਹੀਂ ਲਾਣਾ। ਤੇ ਇੱਕ ਸਾਈਡ ਸਾਡਾ ਉਧਰ gajrela ਤਿਆਰ। ਹਾਂ, ਜੀਰਾ ਠੀਕ ਹੈ। ਹੁਣ ਉਹ ਹਿੰਗ ਪਾ ਲੈ ਥੋੜਾ ਜਿਹਾ। ਉਧਰ ਸਾਡਾ gajrela ਵੀ ਤਿਆਰ ਹੋ ਰਿਹਾ ਤੇ ਨਾਲ ਸਾਡੀ ਸਬਜ਼ੀ ਵੀ ਬਣੇਗੀ। ਹਿੰਗ, ਹਾਂ ਠੀਕ ਹੈ। ਅਸੀਂ ਅੱਜ ਬਣਾਉਣਗੇ ਮਿਕਸ ਵੈਜ। ਇਹਦੇ ਵਿੱਚ ਹੈ ਸ਼ਲਗਮ, ਗਾਜਰ, ਮਟਰ ਔਰ ਆਲੂ। ਤੇ ਇੱਧਰ ਮੈਂ ਮਿਕਸੀ ਵਿੱਚ ਲੱਗੀ ਟਮਾਟਰ ਪੀਣ। ਆ ਸਾਡੇ ਗਜਰੇਲੇ ਦਾ ਉਹ ਹੈ ਡਰਾਈ ਫਰੂਟ। ਤੇ ਮਤਲਬ ਸਾਡੇ ਕਈ ਕੰਮ ਸਾਡੇ ਨਾਲ ਨਾਲ ਹੀ ਚੱਲਦੇ, ਤੇ ਹੁਣ ਅਸੀਂ ਨਾਲ ਨਾਲ ਹੀ ਸੰਗੇਲਾ ਵੀ ਕਰੀ ਜਾਂਦੇ ਆ ਨਾ। ਤਾਂ ਚਲੋ ਹਾਂ, ਇਹਦੇ ਵਿੱਚ ਪਾ ਦੇ ਹੁਣ, ਉਹ ਪਾ ਦੇ ਹਿੰਗ ਪਾ ਪਹਿਲਾਂ। ਹਾਂ ਪਾ ਦੇ, ਜੀਰਾ ਪਾ ਦੇ। ਕਿਤੇ ਪਹਿਲਾਂ ਜੀਰਾ ਪਾਤਾ, ਹੁਣੇ ਪਾਏਗੀ ਹਿੰਗ। ਹਿੰਗ ਪਾ ਕੇ ਆ ਜਿਹੜਾ ਪਿਆਜ਼, ਅਦਰਕ, ਲਸਣ, ਹਰੀ ਮਿਰਚ ਦਾ ਪੇਸਟ ਹੈ, ਇਹ ਪਾ ਦੇਗੀ ਫਿਰ ਇਹ ਵਿੱਚ ਪਾ ਦੇ। ਪਹਿਲਾਂ ਸਿਮ ਕਰ ਲਈਦਾ ਗੈਸ। ਬੱਚਿਆਂ ਨੂੰ ਨਾ ਨਾਲ ਨਾਲ ਦੱਸੀ ਜਾਓ ਕੰਮ ਸਾਰੇ, ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਲੋੜ ਪੈ ਜਾਂਦੀ ਆ। ਦੇਖੋ ਇੱਧਰ, ਫਿਰ ਉੱਧਰ ਨਾਲ ਨਾਲ ਗਜਰੇਲੇ ਨੂੰ ਵੀ ਛੇੜਾ ਦੇਈ ਜਾ। ਹਾਂਜੀ ਦੋਸਤੋ, ਰੋਟੀ ਮੈਂ ਬਣਾ ਚੁੱਕੀ ਹਾਂ, ਸਬਜ਼ੀ ਬਣ ਚੁੱਕੀ ਹੈ, gajrela ਬਣ ਚੁੱਕਾ ਹੈ। ਤੇ ਹੁਣ ਆ ਦੇਖੋ ਇੱਧਰ ਅਸੀਂ ਅੱਗ ਬਾਲ ਕੇ ਇੱਥੇ ਬੈਠੇ ਹਾਂ ਆਪਣੇ ਬੱਠਲ ਵਿੱਚ, ਕਿਉਂਕਿ ਠੰਡ ਬਹੁਤ ਜ਼ਿਆਦਾ ਏ। ਇੱਧਰ ਨਾ ਪਾਓ, ਹੌਲੀ ਹੌਲੀ ਪਾਓ ਬਸ। ਹੁਣ ਹਜੇ ਹੋਰ ਲੈਣ ਦੋ ਥੋੜੀ ਘੱਟ ਅੱਗ। ਤੂੰ ਤਾਂ ਬਸ ਬੱਚੇ, ਤੁਹਾਨੂੰ ਤਾਂ ਖੇਲ ਹੀ ਮਿਲ ਜਾਂਦੀ ਬਸ। ਮਾੜਾ ਜਿਹਾ ਤੁਹਾਨੂੰ ਚਾਹੀਦਾ ਬਸ ਬਹਾਨਾ। ਹੁਣ ਰੁਕ ਜਾ ਵੀ, ਪਹਿਲਾਂ ਜਲ ਲੈਣ ਦੇ। ਆ ਦੇਖੋ ਇੱਧਰ ਅੱਗ, ਬਸ ਇੱਥੇ ਅਸੀਂ ਜਲਾ ਲੈਂਦੇ ਸਾਰਾ। ਇੱਥੇ ਸਾਡਾ ਖੁੱਲਾ ਹੈ ਨਾ ਇਹ ਵਾਲਾ ਪਾਸਾ, ਇੱਧਰ ਆ ਪੌੜੀ, ਸਿੱਧਾ ਧੂੰਆਂ ਉੱਪਰ ਜਾਂਦਾ ਉਹ ਛੱਤ ਪਰ। ਤੇ ਇੱਧਰ ਬਾਹਰ ਸਾਡੇ ਗੇਟ ਹੈ, ਨਾਲ ਗਲੀ ਹੈ। ਫਿਰ ਅੱਗੇ, ਫਿਰ ਇੱਧਰ ਅੱਗੇ ਤੇ ਗਲੀ ਸਾਡੀ ਵੈਸੇ ਬੰਦ ਹੈ ਇਹ, ਇਸ ਸਾਈਡ ਸਾਡੇ ਮਾਰਕੀਟ ਹੈ। ਤੇ ਇੱਥੇ ਰੋਟੀ ਬਣਾ ਕੇ ਅਸੀਂ ਬੈਠ ਜਾਂਦੇ। ਫਿਰ ਇਹਨਾਂ ਦੇ ਫਿਰ ਪਾਪਾ ਵੀ ਆ ਜਾਂਦੇ ਨਾ, ਫਿਰ ਉਹ ਵੀ ਫਿਰ ਥੋੜੀ ਦੇਰ ਬਹਿ ਜਾਂਦੇ ਇੱਥੇ, ਹੱਥ ਸੇਕ ਲੈਂਦੇ, ਕਿਉਂਕਿ ਠੰਡੇ ਹੁੰਦੇ ਉਹਨਾਂ ਦੇ ਹੱਥ ਵੀ। ਫਿਰ ਉਹ ਆ ਕੇ ਥੋੜੀ ਦੇਰ ਇੱਥੇ ਬੈਠ ਜਾਂਦੇ ਬਸ। ਮਤਲਬ ਧੂਏ ਦਾ ਕੋਈ ਡਰ ਨਹੀਂ ਹੈ ਕਾਲਾ ਹੋਣ ਦਾ, ਸਿੱਧਾ ਧੂੰਆਂ ਉੱਪਰ ਜਾਂਦਾ, ਉੱਪਰ ਤੇ ਸਿੱਧਾ ਬਾਹਰ। ਇਹ ਵੀ ਜ਼ਰੂਰੀ ਹੈ, ਠੰਡ ਵਿੱਚ ਬਹੁਤ ਬੜਾ ਸਹਾਰਾ ਹੈ ਅੱਗ ਦਾ। ਹਾਂ ਹੈਂ?
ਜਾਦੂ।
ਕਿਆ?
ਚਾਲੂ ਹੈ।
ਕਿਆ? ਹਜੇ ਨਹੀਂ, ਹਜੇ ਬਣੀ ਵੀ ਹੈ।
ਇੱਕ ਇੱਕ ਹੀ ਰਹਿ ਗਿਆ ਬਸ।
ਤੂੰ ਰੁਕ ਜਾ ਨਾ।
ਇੱਕ ਪੇਜ ਰਹਿ ਗਿਆ।
ਤੂੰ ਰੁਕ ਨਹੀਂ ਸਕਦੀ? ਹਾਂ।
ਸਮਝ ਆਇਆ।
ਕਿਆ ਕਰਨਾ ਉਹਦਾ? ਕਿਆ ਬਣਾਉਣਾ ਕਾਲੇ ਕਾਲੇ ਜਿਹੇ ਦਾ?
ਗਧਾ ਬਣਾਉਣਾ, ਡੋਂਕੀ।
ਗਧਾ ਟਰੇਸ ਥੋੜੇ ਕਰਨਾ, ਗਧਾ ਆਪੇ ਬਣਾਓ।
ਨਹੀਂ, ਗਧਾ ਟਰੇਸ ਕਰਨਾ।
ਤੂੰ ਗਧਾ ਬਣਾ ਦੇ, ਉਹ ਕੁੱਤਾ ਕੁੱਤਾ, ਤੂੰ ਕੁੱਤਾ ਬਣਾ ਦੇ, ਉਹ ਗਧਾ ਹੀ ਲੱਗਣਾ ਉਹ।
ਗਧਾ ਦੇਖੋ, ਪੂਰਾ ਗਧਾ ਲੱਗ ਰਿਹਾ ਹੈ।
ਕਿੱਥੇ ਲੱਗ ਰਿਹਾ? ਦਿਖਾ। ਦਿਖਦਾ ਤਾਂ ਹੈ ਨਹੀਂ ਕੁਝ। ਆਓ, ਹੈ ਤਾਂ ਗਧਾ ਜਿਹਾ ਹੀ ਹੈ ਇਹ। ਗਧਾ ਹੀ ਹੈ ਇਹ।
ਫਿਰ ਗਰਾਸ ਉੱਪਰ।
ਫਿਰ ਇਹ ਗਧਾ ਜਿਹਾ ਤਾਂ ਆਪੇ ਬਣਾ ਲੈ ਤੂੰ, ਇੰਨਾ ਤਾਂ ਸੌਖਾ ਏ।
ਨਾ, ਤੁਸੀਂ ਬਣਾ ਕੇ ਦੇ ਦਿਓ।
ਮੈਂ ਕਾਹਨੂੰ ਬਣਾਵਾਂ ਗਧਾ? ਤੂੰ ਬਣਾ।
ਮੈਨੂੰ ਸੌਖਾ।
ਮੈਂ ਕਿਉਂ ਬਣਾਵਾਂ? ਆਪਣਾ ਕੰਮ ਆਪ ਕਰੋ ਛੁੱਟੀਆਂ ਦਾ। ਮੈਂ ਮੈਡਮ ਨੂੰ ਦੱਸਣਾ ਫਿਰ ਪੀਟੀਐਮ ਚ। ਇਹ ਗਿਆ ਇਹਦਾ ਟੈਡੀ ਇੱਕ ਹੀ ਆਂਦਾ ਤੈਨੂੰ, ਬਸ ਇਹੀ ਟੈਡੀ।
ਇਹ ਦੇਖੋ, ਇਧਰ ਟਰੇਸ ਹੋ ਗਿਆ ਵਾ।
ਉਹ ਮੂੰਗਫਲੀ ਵਾਲਾ ਦਿਖਾਈ, ਜਿਹੜਾ ਮੂੰਗਫਲੀ ਵਾਲਾ ਬਣਾਇਆ ਸੀ। ਹਾਂ, ਇਹ ਦੇਖ, ਇਹ ਬਸ ਇਹ ਜਿਹੜੇ ਬੜੇ ਬੜੇ ਇਹ ਔਖੇ ਔਖੇ ਕੰਮ ਹੈ ਨਾ, ਉਹ ਤੁਹਾਨੂੰ ਛੁੱਟੀਆਂ 'ਚ ਦੇ ਤੇ ਵੇ ਕਰਨੇ ਨੂੰ। ਨਾ ਤੁਹਾਨੂੰ ਕੋਈ ਪੁੱਛੇ ਇਹ ਮੂੰਗਫਲੀ ਵਾਲਾ ਕਦੇ ਤੁਹਾਡੇ ਕਾਹਦੇ ਵਿੱਚ ਕੰਮ ਆਣਾ ਏ। ਹੁਣ ਪਿਸਤੇ ਵਾਲਾ ਰਹਿ ਗਿਆ। ਹੁਣ ਪਹਿਲਾਂ ਪਿਸਤਾ ਲਿਆਉਂਗੇ, ਉਹ ਖਾਉਂਗੇ ਤਾਂ ਉਹਦੇ ਛਿਲਕੇ ਮਿਲਣੇ ਹੈ। ਪਹਿਲਾਂ ਪਿਸਤਾ ਖਾਣਾ ਪੈਣਾ ਹੁਣ।
ਖਾਉਂਗੇ ਫਿਰ।
ਖਾਉਂਗੇ ਜਾਂ ਤਾਂ ਭਲਾ ਖਾਣੇ ਨਹੀਂ ਆ, ਹੁਣ ਜ਼ਰੂਰ ਲਿਆਣੇ ਪੈਣੇ। ਇਹ ਮੂੰਗਫਲੀ ਦਾ ਜਾਰ।
ਤਾਂ ਦੋਸਤੋ, ਸਾਡਾ gajrela ਪੂਰੀ ਤਰ੍ਹਾਂ ਰੈਡੀ ਹੋ ਚੁੱਕਿਆ ਆ। ਅੱਜ 8:45 ਹੋ ਗਿਆ ਟਾਈਮ। ਅੱਜ ਸਾਡੇ ਡੈਡੀ ਲੇਟ ਆ, ਹਜੇ ਤੱਕ ਆਏ ਨਹੀਂ ਕਰਾਂ। ਫਿਰ ਅਸੀਂ ਵੀਡੀਓ ਨੂੰ ਵੀ ਇੱਥੇ ਹੀ ਐਂਡ ਕਰਦੇ ਆ, ਜ਼ਿਆਦਾ ਲੰਬੀ ਹੋ ਜਾਣੀ। ਫਿਰ ਹੁਣ ਤੁਹਾਨੂੰ ਆਪਾਂ ਮਿਲੂੰਗੀ ਨੈਕਸਟ ਵਲੌਗ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।